ਜਿਹੜਾ ਅੱਜ ਦਰਖਤ ਲਾਉਣ ਦਾ ਜਿਹੜਾ ਕਾਰਜ ਸ਼ੁਰੂ ਕੀਤਾ ਗਿਆ ਹੈ, ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ। ਜਦੋਂ ਇਹ ਸੜਕ ਰਾਹੀਂ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਦਰਸ਼ਨ ਦੀਦਾਰੇ ਕਰਨ ਜਾਣਗੀਆਂ, ਉਹਨਾਂ ਨੂੰ ਸੁੱਖ ਸਹੂਲਤਾਂ ਮਿਲਣਾ ਹੀ ਮਿਲਣੀ ਆ। ਜਿਹੜੇ ਇਸ ਰੋਡ ਦੇ ਉੱਪਰ ਬੂਟੇ ਲਾਏ ਜਾ ਰਹੇ ਆ, ਉਹ ਸਾਰੇ ਵਿਰਾਸਤੀ ਬੂਟੇ ਹੋਣਗੇ, ਜਿਵੇਂ ਅੰਬ, ਜਾਮਨੂੰ, ਪਿੱਪਲ, ਬੋਹੜ, ਟਾਹਲੀ, ਜੰਡ, ਕਰੀਰ, ਫਲਾਹ, ਔਲੇ, ਬਹੇੜੇ। ਜਿਹੜੇ ਪੰਛੀ ਆ, ਉਹ ਵੀ ਆਪਣਾ ਆਲ੍ਹਣਾ ਪਾ ਕੇ ਰੈਣ ਬਸੇਰਾ ਕਰਨਗੇ। ਇੱਥੇ ਜੋ ਫਲ ਲੱਗੇ ਹੋਣਗੇ, ਉਹਨਾਂ ਨੂੰ ਖਾ ਕੇ ਆਪਣੇ ਪੇਟ ਦੀ ਪੂਰਤੀ ਕਰਨਗੇ। ਇਸੇ ਤਰ੍ਹਾਂ ਹੀ ਇਹਨਾਂ ਦੇ ਨਾਲ ਕੁਝ ਜਗ੍ਹਾ ਜਿਹੜੀਆਂ ਹੈਗੀਆਂ ਨੇ, ਉੱਥੇ ਅਸੀਂ ਬਹੁਤ ਵੱਡੇ ਟੋਭੇ ਬਣਾਉਣ ਜਾ ਰਹੇ ਹਾਂ। ਅੱਗੇ ਵੀ ਕਈ ਵਾਰ ਜ਼ਿਕਰ ਕਰ ਚੁੱਕੇ ਹਾਂ ਕਿ ਉਹ ਟੋਭੇ ਬਣਾਵਾਂਗੇ, ਜਿਹੜਾ ਪਸ਼ੂ ਪੰਛੀ ਉਹ ਆਪਣਾ ਪਾਣੀ ਵਰਤਣਗੇ। ਗਰਮੀ ਬਹੁਤ ਰਹਿੰਦੀ ਆ, ਇਲਾਕਾ ਇੱਕ ਇਹੋ ਜਿਹਾ ਕਿ ਇੱਥੇ ਬਰਸਾਤ ਪੈਂਦੀ ਆ, ਪਾਣੀ ਨਾਲ ਹੀ ਰੁੜ੍ਹ ਜਾਂਦਾ, ਪਾਣੀ ਦਾ ਕੋਈ ਸਾਧਨ ਨਹੀਂ। ਪਰ ਅਸੀਂ ਜਿਹੜੇ ਟੋਭੇ ਬਣਾਉਣ ਜਾ ਰਹੇ ਹਾਂ, ਇੱਕ ਬੋਰ ਕਰਾਉਣ ਜਾ ਰਹੇ ਹਾਂ, ਇਹ ਸਾਰਾ ਹੀ ਗੁਰੂ ਦੀ ਰਹਿਮਤ ਆ, ਸੰਗਤ ਦਾ ਸਹਿਯੋਗ ਆ। ਜਿਵੇਂ ਕਿ ਸਾਡੇ ਬਾਠ ਸਾਹਿਬ ਜੀ ਗੜ੍ਹਸ਼ੰਕਰ ਤੋਂ ਨੇ, ਬਹੁਤ ਵੱਡਾ ਉਪਰਾਲਾ ਹੈ, ਉਹਨਾਂ ਦੇ ਸਾਥੀ ਨਾਲ ਨੇ। ਸਾਡੇ ਐਂਟਰਪ੍ਰਾਈਜ਼ ਵੀਰ ਵਾਲੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸਾਡੇ ਨਾਲ ਚੱਲ ਰਿਹਾ ਇਸ ਟਾਈਮ ਬੂਟਿਆਂ ਦੇ ਨਾਲ। ਮਲਕੀਤ ਸਿੰਘ ਜੀ ਆ ਜਿਹੜੇ ਰਿਟਾਇਰ ਹੋਏ ਨੇ, ਸਾਡੇ ਨਾਲ ਮਾਸਟਰ ਨਿਰਮਲ ਸਿੰਘ ਜੀ, ਜੀਤੋ ਪੱਤਰਕਾਰ ਨੇ, ਜਿਹੜੀ ਕਿ ਹਰ ਖਬਰ ਨੂੰ ਇਹ ਮੌਕੇ ਦੇ ਨਾਲ ਨਸ਼ਰ ਕਰਦੇ ਨੇ, ਅੱਜ ਕੀ ਹੋਇਆ, ਆਉਣ ਵਾਲੇ ਸਮੇਂ 'ਚ ਕੀ ਹੋਣ ਵਾਲਾ ਹੈ। ਹਰਪਾਲ ਸਿੰਘ ਜੀ ਪਾਲੀ ਨੇ, ਸਾਡੇ ਠੇਕੇਦਾਰ ਮਨਿੰਦਰ ਸਿੰਘ ਜੀ ਅਟਵਾਲ। ਅਸੀਂ ਕਿਤੇ ਸੇਵਾਵਾਂ ਦੇ ਕਾਰਨ ਬਾਹਰ ਕਿਤੇ ਦੂਰ ਗਏ ਹੋਈਏ, ਸਾਡੇ ਕੋਲ ਆਇਆ ਜਾਵੇ ਨਾ ਆਇਆ ਜਾਵੇ, ਪਰ ਅਟਵਾਲ ਸਾਹਿਬ ਜੀ ਸਾਰੇ ਕੰਮ ਦੀ ਨਿਗਰਾਨੀ ਇੱਥੇ ਪਹਿਲ ਦੇ ਆਧਾਰ ਤੇ ਆਣ ਕੇ ਪਹੁੰਚ ਕੇ ਕਰਦੇ ਨੇ। ਬਾਬਾ ਜਗੀਰ ਸਿੰਘ ਜੀ, ਜੋ ਪਹਿਲਾਂ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਵਿੱਚ ਬਹੁਤ ਚਿਰ ਸੇਵਾਵਾਂ ਨਿਭਾਈਆਂ, ਇਸ ਟਾਈਮ ਹਜ਼ੂਰ ਸਾਹਿਬ ਵੀ ਰਹਿ ਕੇ ਆਏ ਨੇ, ਉਹ ਵੀ ਇੱਥੇ ਹਾਜ਼ਰ ਨੇ। ਸੋ ਸਾਰੀਆਂ ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਅਸੀਂ ਇਹੀ ਬੇਨਤੀ ਕਰਾਂਗੇ ਕਿ ਜਿਹੜੇ ਕਾਰਜ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਆਰੰਭ ਕੀਤੇ ਸੀ, ਮਹਾਰਾਜ ਰਹਿਮਤ ਕਰਕੇ ਆਪਣੇ ਕਾਰਜ ਕਰਵਾ ਲੈਣ। ਕਾਰ ਸੇਵਾ ਸੰਪਰਦਾਇ ਸ੍ਰੀਮਾਨ ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ, ਬਾਬਾ ਹਰਭਜਨ ਸਿੰਘ ਜੀ ਭਲਵਾਨ, ਜਿਨ੍ਹਾਂ ਨੇ ਬਹੁਤ ਵੱਡੇ ਸੇਵਾਵਾਂ ਦੇ ਕਾਰਜ ਕੀਤੇ। ਇਸ ਟਾਈਮ ਜਥੇ ਦੇ ਮੁਖੀ ਬਾਬਾ ਸੁੱਚਾ ਸਿੰਘ ਜੀ, ਜਿਨ੍ਹਾਂ ਦੀ ਸੁਚੱਜੀ ਅਗਵਾਈ ਦੇ ਵਿੱਚ ਸੇਵਾਵਾਂ ਚੱਲ ਰਹੀਆਂ ਨੇ। ਸੋ ਗੁਰੂ ਕਿਰਪਾ ਕਰਨ, ਜਿਹੜੀਆਂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਚੱਲ ਰਹੀਆਂ ਸੇਵਾਵਾਂ ਤੇ ਯੋਗ ਪਾ ਰਹੀਆਂ, ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਕਰਨ। ਜਿਨ੍ਹਾਂ ਅਜੇ ਤਾਈਂ ਸੇਵਾ ਦੇ ਵਿੱਚ ਯੋਗ ਨਹੀਂ ਪਾਇਆ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਜ਼ਰੂਰ ਇਸ ਕਾਰ ਸੇਵਾ ਦੇ ਮਹਾਨ ਕੁੰਭ ਦੇ ਵਿੱਚ ਆਪਣਾ ਯੋਗਦਾਨ ਪਾ ਕੇ ਵਡਭਾਗੇ ਬਣੀਏ, ਖੁਸ਼ੀਆਂ ਦੇ ਪਾਤਰ ਬਣੀਏ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਦਈਏ। ਉਹਨਾਂ ਦੇ ਨਾਲ ਸਾਥੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਹੋਰ ਬਹੁਤ ਵੱਡੇ ਪਰਉਪਕਾਰੀ ਭਾਈ ਜੈਤਾ ਜੀ, ਜਿਨ੍ਹਾਂ ਨੂੰ ਮਹਾਰਾਜ ਨੇ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ। ਉਹਨਾਂ ਦੇ ਜਨਮ ਸਥਾਨ ਤੇ ਕਾਰ ਸੇਵਾ ਵੀ ਜਿਹੜੀ ਬਿਲਡਿੰਗ ਬਣ ਰਹੀ ਆ, ਬਣੀ ਆ, ਜੋ ਵੀ ਸੇਵਾ ਚੱਲ ਰਹੀ ਆ, ਉਹ ਵੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਹਿੱਸੇ ਆਈ ਆ। ਸਾਹਿਬ ਸ੍ਰੀ ਗੁਰੂ ਤੇਗ ਸਾਹਿਬ ਦਾ ਜਿੱਥੇ ਪ੍ਰਕਾਸ਼ ਹੋਇਆ, ਉਸ ਸਥਾਨ ਦੀ ਕਾਰ ਸੇਵਾ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ ਤਪ ਕੀਤਾ ਹੈ, ਬਾਬਾ ਬਕਾਲਾ ਸਾਹਿਬ, ਉਸ ਸਥਾਨ ਦੀ ਸੇਵਾ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦਾ ਸੰਸਕਾਰ ਕੀਤਾ ਗਿਆ, ਉਸ ਸਥਾਨ ਦੀ ਸੇਵਾ। ਅਸੀਂ ਬਹੁਤ ਵੱਡੇ ਭਾਗਾਂ ਵਾਲੇ ਸਮਝਦੇ ਹਾਂ ਕਿ ਇਹ ਰਹਿਮਤ ਕਰਕੇ ਗੁਰੂ ਪਾਤਸ਼ਾਹ ਨੇ ਇਹ ਸੇਵਾਵਾਂ ਲੈ ਰਹੇ ਨੇ। ਸੋ ਸਾਰੀਆਂ ਸੰਗਤਾਂ ਦਾ ਫੇਰ ਤੋਂ ਰਾਣਾ ਗੌਰਵ ਜੀ, ਜਿਹੜੇ ਕਿ ਇਲਾਕੇ ਦੇ ਬਹੁਤ ਮਹਾਨ ਸ਼ਖਸੀਅਤ ਨੇ, ਹਰ ਖਬਰ ਨੂੰ ਲੋਕਾਂ ਦੇ ਵਿੱਚ ਪਹੁੰਚਾਉਂਦੇ ਨੇ। ਉਹ ਕੋਈ ਵੀ ਜਿਹੜੀ ਇਲਾਕੇ ਦੇ ਵਿੱਚ ਕੋਈ ਘਟਨਾ ਵਾਪਰ ਜਾਵੇ, ਉਸ ਨੂੰ ਲੋਕਾਂ ਦੇ ਵਿੱਚ ਦੱਸਦੇ ਆ ਵੀ ਸਾਡੇ ਨਾਲ ਕਿਹੋ ਜਿਹੀ ਸਰਕਾਰਾਂ ਦੀਆਂ ਅਣਗਹਿਲੀਆਂ ਦੇ ਕਾਰਨ ਕਿੰਨਾ ਦੁੱਖ ਦੀਆਂ ਘੜੀਆਂ ਦੇ ਵਿੱਚੋਂ ਲੰਘ ਕੇ ਇਹ ਇਲਾਕਾ ਜਿਹੜਾ ਹੈ ਚੱਲ ਰਿਹਾ ਹੈ। ਉੱਥੇ ਬਹੁਤ ਜ਼ਰੂਰਤ ਹੈ ਸਰਕਾਰ ਦੀ, ਉਹਨਾਂ ਦੇ ਪ੍ਰਬੰਧਾਂ ਦੀ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸ਼ਹੀਦੀ ਦਿਹਾੜਾ ਆ ਰਿਹਾ, ਸਰਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੇ ਤਗੜੇ ਉਪਰਾਲੇ ਕਰ ਰਹੀ ਆ। ਸੋ ਸਾਨੂੰ ਸਾਰਿਆਂ ਨੂੰ ਸ਼੍ਰੋਮਣੀ ਕਮੇਟੀ ਦਾ ਤੇ ਸਰਕਾਰ ਦਾ ਸਹਿਯੋਗ ਕਰਨਾ ਚਾਹੀਦਾ ਕਿ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਮਨਾਇਆ ਜਾ ਰਿਹਾ, ਬੜੇ ਸ਼ਰਧਾ ਤੇ ਭਾਵਨਾ ਨਾਲ ਮਨਾਈਏ। ਜਿਹੜੀਆਂ ਸੰਗਤਾਂ ਇੱਥੇ ਉਹਨਾਂ ਨੂੰ ਹਰ ਸੁੱਖ ਸਹੂਲਤ ਮਿਲੇ। ਇਹਨਾਂ ਸ਼ਬਦਾਂ ਨਾਲ ਸਾਰੀਆਂ ਸੰਗਤਾਂ ਤੋਂ ਮਾਫੀ ਮੰਗਦੇ ਹਾਂ। ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਲਫ਼ਜ਼ ਵਾਧਾ ਘਾਟਾ ਬੋਲਿਆ ਗਿਆ ਹੋਵੇ, ਮਾਫ ਕਰਨਾ। ਸਾਰਿਆਂ ਨੇ ਅਰਦਾਸ ਕਰਨੀ ਕਿ ਮਹਾਰਾਜ, ਜਿਹੜੀਆਂ ਤੇਰੀਆਂ ਸੇਵਾਵਾਂ ਸ਼ੁਰੂ ਕੀਤੀਆਂ ਗਈਆਂ, ਇਹਨਾਂ ਨੂੰ ਆਪਣੀ ਰਹਿਮਤ ਕਰਕੇ ਸੰਪੂਰਨ ਕਰਨਾ। ਸੁੱਖ ਹੋਵੇ, ਨਾਮ ਚੇਤਾ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਸੇ ਤਰ੍ਹਾਂ ਹੀ ਜਿਵੇਂ ਕਿ ਮਹਾਰਾਜ ਦਾ ਫਰਮਾਨ ਹੈ, ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਸਾਡੀ ਸਾਰਿਆਂ ਦੀ ਹਾਜ਼ਰੀ ਲੱਗ ਜੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਲੀਤ ਹੋ ਰਹੇ ਵਾਤਾਵਰਨ ਦੀ ਸ਼ੁੱਧਤਾ ਲਈ ਸੰਤਾਂ ਵੱਲੋਂ 20,000 ਰੁੱਖ ਇਹ ਨਵ ਨਿਰਮਾਣ ਰੋਡ ਦੇ ਆਸ-ਪਾਸ ਲਾਉਣ ਦਾ ਜੋ ਪ੍ਰਪੋਜ਼ਲ ਉਲੀਕੀ ਗਈ ਹੈ, ਉਸ ਦਾ ਅੱਜ ਆਗਾਜ਼ ਕੀਤਾ ਗਿਆ ਹੈ। ਮਹਾਂਪੁਰਸ਼ਾਂ ਵੱਲੋਂ ਰੁੱਖ ਲਗਾ ਕੇ ਇਸ ਪਰੰਪਰਾ ਦਾ ਆਗਾਜ਼ ਕੀਤਾ ਗਿਆ ਹੈ। ਰੁੱਖ ਤੇ ਮਨੁੱਖ ਦੀ ਪੁਰਾਤਨ ਸਾਂਝ, ਜਿਹਦੇ ਬਾਰੇ ਗੁਰਬਾਣੀ ਦੇ ਵਿੱਚ ਅਕਸਰ ਲਿਖਿਆ ਗਿਆ ਹੈ ਬਾਬਾ ਫਰੀਦ ਜੀ ਵੱਲੋਂ, "ਫਰੀਦਾ ਦਰਵੇਸਾਂ ਨੂੰ ਲੋੜੀਏ ਰੁੱਖਾਂ ਦੀ ਜੇਈ ਰਾਂਦ।" ਭਾਵ ਕਿ ਕਿਸੇ ਦਰਵੇਸ਼ ਨੇ ਜੇ ਅਸਲ ਮਾਇਨਿਆਂ 'ਚ ਦਰਵੇਸ਼ ਬਣਨਾ ਹੈ ਤਾਂ ਉਹ ਰੁੱਖ ਵੱਲ ਦੇਖੇ।
ਜਿਨ੍ਹਾਂ ਰੁੱਖਾਂ ਬਾਰੇ ਭਾਈ ਗੁਰਦਾਸ ਜੀ ਨੇ ਲਿਖਿਆ, ਧਰਤੀ ਉੱਤੇ ਰੁੱਖ ਸਿਰ ਤਲਵਾਇਆ, ਆਪ ਸਹੰਦਾ ਦੁੱਖ ਜਗ ਵਰੋਸਾਇਆ। ਸ਼ਿਵ ਕੁਮਾਰ ਬਟਾਲਵੀ ਨੇ ਰੁੱਖਾਂ ਬਾਰੇ ਲਿਖਿਆ ਸੀ, ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਲੱਗਦੇ ਨੇ ਮਾਵਾਂ। ਸੋ ਉਸ ਰੁੱਖ ਮਨੁੱਖ ਦੀ ਪੀੜ੍ਹੀ ਸਾਂਝ ਨੂੰ ਅਗਾਂਹ ਤੋਰਦਿਆਂ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਉਹ ਉਲੀਕਿਆ ਗਿਆ ਹੈ। ਪਰਮਾਤਮਾ ਇਸ ਨੂੰ ਸਫਲਤਾ।